ਬੀਤੀ ਦੇਰ ਸ਼ਾਮ ਇੱਕ ਕੱਪੜੇ ਦੀ ਦੁਕਾਨ ਦੇ ਬਾਹਰ ਖੜਾ ਮੋਟਰਸਾਈਕਲ ਹੋਇਆ ਚੋਰੀ। ਮੋਟਰਸਾਈਕਲ ਚੋਰੀ ਦੀ ਘਟਨਾ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਹੋਈ ਕੈਦ। ਮੋਗਾ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮੋਗਾ ਸ਼ਹਿਰ ਅੰਦਰ ਚੋਰੀ ਅਤੇ ਡਕੈਤੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਹਨ। ਚੋਰ ਬਿਨਾਂ ਕਿਸੇ ਡਰ ਇਹ ਅਪਰਾਧ ਕਰ ਰਹੇ ਹਨ। ਤਾਜ਼ਾ ਮਾਮਲਾ ਮੋਗਾ ਦੇ ਤਪਤੇਜ ਸਿੰਘ ਮਾਰਕੀਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦੁਕਾਨ ਦੇ ਬਾਹਰ ਖੜਾ ਮੋਟਰਸਾਈਕਲ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਚੋਰੀ ਕਰ ਲਿਆ ਗਿਆ। ਇਹ ਸਾਰੀ ਘਟਨਾ ਦੁਕਾਨ ਦੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਚੋਰਾਂ ਨੂੰ ਨਾ ਤਾਂ ਪੁਲਿਸ ਦਾ ਡਰ ਹੈ ਤੇ ਨਾ ਹੀ ਸੀਸੀਟੀਵੀ ਕੈਮਰੇ ਲੱਗਿਆਂ ਦਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮੋਟਰਸਾਈਕਲ ਮਾਲਕ ਦੇ ਭਰਾ ਸਨੀ ਨੇ ਦੱਸਿਆ ਕਿ ਉਸ ਨੇ ਮੋਟਰਸਾਈਕਲ ਦੁਕਾਨ ਦੇ ਬਾਹਰ ਖੜਾ ਕੀਤਾ ਸੀ ਤੇ ਕੁਝ ਹੀ ਸਕਿੰਟਾਂ ਵਿੱਚ ਇੱਕ ਅਣਪਛਾਤਾ ਵਿਅਕਤੀ ਆਇਆ ਤੇ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉਹਨਾਂ ਕਿਹਾ ਕਿ ਚੋਰ ਇੰਨੇ ਨਿਡਰ ਹੋ ਗਏ ਹਨ ਕਿ ਖੁੱਲ੍ਹੇਆਮ ਅਪਰਾਧ ਕਰ ਰਹੇ ਹਨ। ਨਾ ਹੀ ਤਾਂ ਉਹਨਾਂ ਨੂੰ ਕੋਈ ਪੁਲਿਸ ਦਾ ਡਰ ਹੈ ਤੇ ਨਾ ਹੀ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦਾ। ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹਨਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਅਜਿਹੇ ਚੋਰਾਂ ਨੂੰ ਲਗਾਮ ਪਾਈ ਜਾਵੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਪਹੁੰਚੇ। ਉੱਥੇ ਹੀ ਮੋਗਾ ਪੁਲਿਸ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪਰ ਅਜਿਹੀਆਂ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ, ਦਿਨੋਂ ਦਿਨ ਵੱਧ ਰਹੇ ਅਪਰਾਧ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜੇ ਕਰਦੇ ਹਨ। ਆਏ ਦਿਨ ਮੋਗਾ ਜ਼ਿਲ੍ਹੇ ਅੰਦਰ ਚੋਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਹਨ। ਸੋ ਦੇਖਦੇ ਹਾਂ ਕਿ ਇਹ ਮੋਟਰਸਾਈਕਲ ਚੋਰ ਵੀ ਪੁਲਿਸ ਗ੍ਰਿਫਤਾਰ ਪਾਉਂਦੀ ਹੈ ਜਾਂ ਨਹੀਂ।
ਮੇਰਾ ਨਾਮ ਸਨੀ ਹੈ ਜੀ।
ਕੀ ਕੰਮ ਕਰਦੇ?
ਮੈਂ ਕੱਪੜੇ ਦਾ ਕੰਮ ਕਰਦਾ ਜੀ, ਮੈਂ ਸੇਲਜ਼ਮੈਨ ਦਾ ਕੰਮ ਮੇਰਾ।
ਤੇ ਵੀਰ ਜੀ, ਇੱਕ ਮੋਟਰਸਾਈਕਲ ਚੋਰੀ ਹੋਇਆ, ਕਿਹਦਾ ਮੋਟਰਸਾਈਕਲ ਸੀ, ਕਿੱਦਾਂ ਚੋਰੀ ਹੋਇਆ, ਸਾਰੀ ਜਾਣਕਾਰੀ।
ਹਾਂਜੀ, ਇਹ ਮੇਰਾ ਬ੍ਰਦਰ ਹੈ ਜੀ ਛੋਟਾ, ਇਹ ਮੇਰੇ ਨਾਲ ਹੀ ਇੱਥੇ ਕੰਮ ਕਰਦਾ ਵਾ। ਇਹਦਾ ਨਾਮ ਆ ਬੰਟੀ। ਅਸੀਂ ਰੋਜ਼ਾਨਾ ਜਿਵੇਂ ਅਸੀਂ ਕੰਮ ਤੋਂ ਘਰੇ ਘਰ ਤੋਂ ਕੰਮ, ਕੰਮ ਤੋਂ ਘਰੇ ਆਉਂਦੇ ਜਾਂਦੇ ਹਾਂ। ਸਵੇਰੇ ਜਿਵੇਂ ਨੌ ਵਜੇ ਆ ਜਾਂਦੇ ਅਸੀਂ, ਠੀਕ ਆ, ਰਾਤ ਨੂੰ ਨੌ ਵਜੇ ਚਲੇ ਜਾਂਦੇ ਹਾਂ। ਡੇਲੀ ਦਾ ਕੰਮ ਹੀ ਆਪਣਾ ਇਹ ਆਉਣ ਜਾਣ ਦਾ। ਰਾਤੀ ਵੀ ਐਂ ਹੀ ਹੋਇਆ, ਰਾਤੀ ਨੌ ਵਜੇ ਦਾ ਟਾਈਮ ਸੀਗਾ। ਇਹ ਉੱਪਰੋਂ ਰੋਟੀ ਦਾ ਡੱਬਾ ਚੱਕਣ ਗਿਆ ਵਾ, ਦੋ ਸ਼ਖਸ ਆਏ ਆ ਉੱਧਰੋਂ ਬਾਈਕ 'ਤੇ। ਇੱਕ ਜਣਾ ਅੱਗੇ ਬਾਈਕ ਲੈ ਕੇ ਖੜ੍ਹ ਗਿਆ, ਇੱਕ ਜਣਾ ਤੁਰ ਕੇ ਆਇਆ। ਉਹਨੇ ਆ ਕੇ ਚਾਬੀ ਲਾਈ ਆ ਅਤੇ ਬਾਈਕ ਲੈ ਗਏ। ਜਿਸ ਤਰ੍ਹਾਂ ਹੀ ਉਹ ਬਾਈਕ ਲੈ ਕੇ ਗਿਆ, ਸਾਡਾ ਇੱਕ ਕਸਟਮਰ ਸੀਗਾ ਅੰਦਰ, ਮੈਂ ਕਸਟਮਰ ਤੋਰਦਾ ਪਿਆ ਸੀਗਾ। ਕਸਟਮਰ ਜਦੋਂ ਬਾਹਰ ਗਿਆ, ਉਹਨਾਂ ਨੇ ਦੇਖਿਆ, ਉਹ ਉਸੇ ਟਾਈਮ ਹੀ ਬੈਕ ਆਏ ਆ। ਉਹਨਾਂ ਨੇ ਸਾਨੂੰ ਆਵਾਜ਼ ਦਿੱਤੀ ਕਿ ਤੁਹਾਡਾ ਨਾ ਬਾਈਕ ਬਾਹਰੋਂ ਚੱਕ ਕੇ ਲੈ ਗਏ ਆ। ਅਸੀਂ ਉਹ ਬਾਹਰ ਜਾ ਕੇ ਜਦੋਂ ਬਾਈਕ ਵੇਖਿਆ, ਸਾਡਾ ਬਾਈਕ ਹੈ ਨਹੀਂ ਸੀਗਾ। ਅਸੀਂ ਉਹਨਾਂ ਦਾ ਪਿੱਛਾ ਵੀ ਕੀਤਾ, ਪਰ ਉਹ ਸਾਨੂੰ ਮਿਲੇ ਨਹੀਂ ਕਿਤੇ ਵੀ।
ਕਿੰਨੇ ਆਣੇ ਸੀਗੇ ਮੋਟਰਸਾਈਕਲ ਤੇ?
ਦੋ ਜਣੇ ਸੀਗੇ ਜੀ।
ਇਹਦੀ ਕੋਈ ਸੀਸੀਟੀਵੀ ਵੀ ਹੈ?
ਹਾਂਜੀ, ਸੀ ਸੀ ਟੀ ਵੀ ਵੀ ਹੈਗੀ ਸੀਗੀ, ਉਹ ਵੀ ਅਸੀਂ ਕੈਪਚਰ ਕਰ ਲਈ ਆ, ਅਸੀਂ ਵੀਡੀਓ ਬਣਾਈ ਆ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂਜੀ ਹਾਂਜੀ, ਰਾਤੀ ਦਰਖਾਸਤ ਦੇ ਆਂਦੀ ਸੀਗੀ ਜੀ।
ਕੀ ਮੰਗ ਕਰੋਗੇ?
ਮੰਗ ਤਾਂ ਇਹੀ ਕਰਦੇ ਆ ਜੀ, ਇਹੋ ਜਿਹੇ ਬੰਦਿਆਂ 'ਤੇ ਸ਼ਿਕੰਜਾ ਟਾਈਟ ਕੀਤਾ ਜਾਵੇ, ਕਿਉਂਕਿ ਇੱਕ ਨਹੀਂ, ਸਾਡੇ ਚਾਰ ਮੋਟਰਸਾਈਕਲ ਘੱਟੋ ਘੱਟ ਮਾਰਕੀਟ ਵਿੱਚੋਂ ਚੱਕੇ ਗਏ ਆ। ਠੀਕ ਹੈ, ਇਹਨਾਂ ਸ਼ਿਕੰਜਾ ਪਾਇਆ ਜਾਵੇ, ਕਿਉਂਕਿ ਗਰੀਬ ਬੰਦਾ ਜੀ, ਬਾਰਾਂ ਹਜ਼ਾਰ ਰੁਪਇਆ ਤਨਖਾਹ ਲੈਂਦਾ ਵਾ, ਕਿਸ਼ਤਾਂ 'ਤੇ ਬਾਈਕ ਸੀਗਾ, ਹਜੇ ਕਿਸ਼ਤਾਂ ਉਹਦੀਆਂ ਲਈਆਂ ਅਤੇ ਬਾਈਕ ਦਾ ਚੱਕ ਲੈ ਗਏ। ਹੁਣ ਦੱਸੋ ਕਿੱਥੇ ਨੁਕਸਾਨ ਭਰਿਆ ਜਾਊਗਾ ਇਹ।
ਕਾਹਦੀ ਦੁਕਾਨ
ਮੇਰਾ ਨਾਂ ਜਗ ਮੇਰਾ ਨਾਂ ਜਗਤਾਰ ਸਿੰਘ ਜੀ।
ਕਾਹਦੀ ਦੁਕਾਨ ਹੈ?
ਆਪਣੀ ਟੇਲਰ ਦੀ ਅਤੇ ਕੱਪੜੇ ਦੀ ਦੁਕਾਨ ਆ ਜੀ।
ਰਾਤ ਇੱਕ ਬਾਈਕ ਚੋਰੀ ਹੋਇਆ ਤੁਹਾਡੀ ਦੁਕਾਨ ਤੇ, ਕਿੱਦਾਂ ਹੋਇਆ?
ਹਾਂਜੀ, ਮੁੰਡੇ ਆਪਣੇ ਕੋਲ ਵਰਕਰ ਕੰਮ ਕਰਦਾ ਜੀ, ਉਹਦਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਰਾਤ।
ਕਿਵੇਂ ਚੋਰੀ ਹੋਇਆ ਜੀ?
ਕਿਵੇਂ ਪਤਾ
ਚੋਰੀ ਬਸ ਅੱਗੇ ਹਰ ਡੇਲੀ ਆਪਾਂ ਬਾਹਰ ਖੜ੍ਹਦੇ ਹੀ ਆ ਮੋਟਰਸਾਈਕਲ, ਦੁਕਾਨ ਦੇ ਬਾਹਰ ਖੜ੍ਹਦੇ ਆ ਜੀ। ਜਿਵੇਂ ਇੱਕ ਐਕਟਿਵਾ ਖੜ੍ਹੀ ਸੀ, ਇੱਕ ਮੋਟਰਸਾਈਕਲ ਖੜ੍ਹਾ ਸੀਗਾ ਜੀ। ਬਸ ਦੋ ਆਏ ਬਾਹਰ ਅਤੇ ਚੋਰੀ ਕਰਕੇ ਲੈ ਗਏ, ਚਾਬੀ ਲਾ ਕੇ ਜੀ। ਇਹ ਮੁੰਡਾ।
ਪਤਾ ਪਤਾ ਕਿੱਦਾਂ ਲੱਗਾ?
ਹਾਂਜੀ, ਪਤਾ ਬ ਸਾਡੇ ਕੋਲ ਇੱਕ ਗਾਹਕ ਸੀਗਾ, ਉਹ ਬਾਹਰ ਨਿਕਲਿਆ ਕੱਪੜੇ ਲੈ ਕੇ ਅਤੇ ਉਹਨੇ ਦੇਖਿਆ ਜੀ ਵੀ ਤੁਹਾਡਾ ਮੋਟਰਸਾਈਕਲ ਚੋਰੀ ਹੋ ਗਿਆ। ਉਹ ਮਗਰ ਮੁੰਡਾ ਬੈਕ ਆਇਆ ਮੁੜ ਕੇ। ਹਾਂਜੀ।
ਸੀਸੀਟੀਵੀ ਵੀ?
ਹਾਂ, ਸੀ ਟੀ ਹੈਗੀ ਜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਕਰਤਾ ਜੀ, ਰਾਤ ਹੀ ਕਰਤਾ ਸੀਗਾ ਜੀ।
ਦਿਨੋਂ ਦਿਨ ਜਿਵੇਂ ਚੋਰੀਆਂ ਹੁੰਦੀਆਂ ਜਾ ਰਹੀਆਂ ਹੈਗੀਆਂ, ਡੇਲੀ ਚੋਰੀ ਮੋਟਰਸਾਈਕਲ ਦੇ ਹੁੰਦੇ ਹੈਗੇ ਆ, ਤੁਸੀਂ ਕੀ ਮੰਗ ਕੀ ਕਰਦੇ ਹੋ ਇਹਦੇ ਵਾਸਤੇ?
ਹਾਂਜੀ ਹਾਂਜੀ। ਇਹਨਾਂ ਨੂੰ ਪੂਰੀ ਨੱਥ ਪਾਈ ਜਾਵੇ ਜੀ, ਸ਼ਿਕੰਜਾ ਟਾਈਟ ਕੀਤਾ ਜਾਵੇ। ਇਹ ਤਾਂ ਆਂਢ ਗੁਆਂਢ ਅੱਗੇ ਵੀ ਮੋਟਰਸਾਈਕਲ ਚਾਰ ਪੰਜ ਚੋਰੀ ਪਹਿਲਾਂ ਵੀ ਹੋ ਗਏ ਜੀ। ਇਹ ਤਾਂ ਮਸਾਂ ਵਿਚਾਰੇ ਨੇ ਲਿਆ ਸੀ ਮੁੰਡੇ ਨੇ ਮੋਟਰਸਾਈਕਲ।